ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਲਈ ਪੰਜਾਬ ਸਰਕਾਰ ਦੇ ਸੁਪਨੇ ਨੂੰ ਪੂਰਾ ਕਰਨ ਲਈ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਗੱਲ ਕੀਤੀ ਜਾਵੇ ਫਰੀਦਕੋਟ ਪੁਲਿਸ ਦੀ ਤਾਂ ਫਰੀਦਕੋਟ ਪੁਲਿਸ ਵੀ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ, ਜਿਸ ਵਿੱਚ ਫਰੀਦਕੋਟ ਪੁਲਿਸ ਵੱਲੋਂ ਜ਼ਿਲ੍ਹੇ ਦੇ ਅੰਦਰ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਇਸੇ ਤਹਿਤ ਹੀ ਅੱਜ ਫਰੀਦਕੋਟ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਤਹਿਤ ਸਰਚ ਅਭਿਆਨ ਚਲਾਇਆ ਗਿਆ। ਫਰੀਦਕੋਟ ਦੇ ਬਾਜੀਗਰ ਬਸਤੀ ਦੇ ਵਿੱਚ ਚਲਾਇਆ ਗਿਆ, ਜਿੱਥੇ ਘਰਾਂ ਦੇ ਵਿੱਚ ਜਿਨ੍ਹਾਂ ਦੀ ਲਿਸਟ ਤਿਆਰ ਹੈ, ਜੋ ਨਸ਼ਾ ਤਸਕਰੀ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦੇ ਘਰਾਂ ਨੂੰ ਖੰਗਾਲਿਆ ਗਿਆ ਹੈ। ਦੱਸਦੀਏ ਕਿ ਫਰੀਦਕੋਟ ਪੁਲਿਸ ਵੱਲੋਂ ਜ਼ਿਲ੍ਹੇ ਦੇ ਅੰਦਰ ਦੋ ਸੌ ਦੇ ਕਰੀਬ ਪੁਲਿਸ ਕਰਮਚਾਰੀਆਂ ਦੀ ਇੱਕ ਟੀਮ ਗਠਨ ਕੀਤੀ ਗਈ ਹੈ, ਜੋ ਲਗਾਤਾਰ ਨਸ਼ਿਆਂ ਦੇ ਖਾਤਮੇ ਲਈ ਸਰਚ ਅਭਿਆਨ ਚਲਾ ਰਹੀ ਹੈ। ਦੱਸ ਦਈਏ ਕਿ ਪਿਛਲੇ ਛੇ ਹਫ਼ਤਿਆਂ ਦੇ ਵਿੱਚ ਤਿੰਨ ਸੌ ਉਨੱਤੀ ਦੇ ਕਰੀਬ ਅਜਿਹੇ ਲੋਕ ਫੜੇ ਗਏ ਹਨ ਜੋ ਕਿ ਨਸ਼ਾ ਤਸਕਰੀ ਨਾਲ ਸੰਬੰਧਿਤ ਹਨ। ਦੱਸ ਦਈਏ ਕਿ ਲਗਾਤਾਰ ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ, ਹਲਕਾ ਜੈਤੋ ਅਤੇ ਫਰੀਦਕੋਟ ਸ਼ਹਿਰ ਦੇ ਵਿੱਚ ਲਗਾਤਾਰ ਸਰਚ ਅਭਿਆਨ ਚਲਾਏ ਜਾ ਰਹੇ ਨੇ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਦਾ ਜੋ ਸੁਪਨਾ ਹੈ ਪੰਜਾਬ ਦੇ ਵਿੱਚੋਂ ਨਸ਼ੇ ਖਾਤਮੇ ਲਈ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਜਿਸ ਦੇ ਤਹਿਤ ਅੱਜ ਉਹਨਾਂ ਵੱਲੋਂ ਬਾਜੀਗਰ ਬਸਤੀ ਦੇ ਵਿੱਚ ਸਰਚ ਅਭਿਆਨ ਚਲਾਇਆ, ਕਿਉਂਕਿ ਇਸ ਏਰੀਏ ਦੇ ਵਿੱਚ ਕਾਫੀ ਹੌਟ ਦੱਸਿਆ ਜਾਂਦਾ ਸੀ, ਇੱਥੇ ਕਾਫੀ ਨਸ਼ਾ ਤਸਕਰਾਂ ਸਨ, ਪਰ ਉਹਨਾਂ ਵੱਲੋਂ ਪਿਛਲੇ ਦਿਨੀ ਕਾਰਵਾਈ ਕਰਦਿਆਂ ਕਈ ਨਸ਼ਾ ਤਸਕਰਾਂ ਨੂੰ ਜੇਲ੍ਹ ਭੇਜਿਆ ਗਿਆ ਅਤੇ ਬਾਕੀ ਨਸ਼ਾ ਤਸਕਰ ਨੇ ਉਹ ਘਰ ਛੱਡ ਕੇ ਭੱਜ ਚੁੱਕੇ ਨੇ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਗੱਲਬਾਤ ਸਾਂਝੀ ਕੀਤੀ ਡੀਐਸਪੀ ਤਰਲੋਚਨ ਸਿੰਘ ਨੇ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ, ਇਸ ਤਹਿਤ ਲਗਾਤਾਰ ਹੀ ਕਾਸੋ ਆਪਰੇਸ਼ਨ, ਸਰਚ ਆਪਰੇਸ਼ਨ ਅ, ਚੱਲ ਰਹੇ ਨੇ ਤੇ ਇਸੇ ਤਹਿਤ ਅਸੀਂ ਅੱਜ ਬਾਜੀਗਰ ਬਸਤੀ ਅ, ਚ ਪਹੁੰਚੇ ਹੋਏ ਹਾਂ। ਇਹ ਵੀ ਕਿਸੇ ਟਾਈਮ ਹੌਟਸਪੌਟ ਏਰੀਆ ਰਿਹਾ ਹੈ ਤੇ ਅਸੀਂ ਇੱਥੇ ਵੀ ਹੁਣ ਇਸ ਟਾਈਮ ਪਚਾਨਵੇਂ ਪਰਸੈਂਟ ਜਿਹੜਾ ਇੱਥੋਂ ਨਸ਼ਾ ਬੰਦ ਕਰਾ ਚੁੱਕੇ ਹਾਂ। ਜਿਹੜੇ ਇੱਥੋਂ ਦੇ ਵੇਚਣ ਵਾਲੇ ਸੀ, ਜਿਹੜੇ ਮੇਨ ਸੀ ਜਾਂ ਦੂਜੇ ਸਪਲਾਇਰ ਸੀ, ਉਹਨਾਂ ਨੂੰ ਅਸੀਂ ਜੇਲ੍ਹਾਂ 'ਚ ਭੇਜ ਚੁੱਕੇ ਹਾਂ। ਜਿਹੜੇ ਹੁਣ ਕੋਈ ਚੰਦ ਰਹਿ ਗਏ ਨੇ, ਜਿਹੜੇ ਸਾਨੂੰ ਕੋਈ ਸ਼ਿਕਾਇਤ ਆਉਂਦੀ, ਉਸ ਸੰਬੰਧ ਵਿੱਚ ਅਸੀਂ ਅ, ਅ, ਆਦੀ ਪੁਲਿਸ ਅ, ਪਾਰਟੀਆਂ ਇਕੱਠੀਆਂ ਕਰਦੇ ਹਾਂ ਤੇ ਉਹਦੇ ਅਸੀਂ ਸਰਚ ਆਪਰੇਸ਼ਨ ਜਾਰੀ ਰੱਖਦੇ ਹਾਂ ਤੇ ਅੱਜ ਵੀ ਇਸੇ ਸੰਬੰਧ 'ਚ ਹੀ ਅਸੀਂ ਇਸ ਬਾਜੀਗਰ ਬਸਤੀ ਸਰਚ ਆਪਰੇਸ਼ਨ ਕਰਾਂਗੇ ਤੇ ਜੇ ਕੋਈ ਸਾਨੂੰ ਕੋਈ ਇੱਥੋਂ ਅ, ਕੋਈ ਮਿਲਦਾ ਹੈ ਜਿਹੜਾ ਸਾਡੇ ਲਿਸਟਡ ਬੰਦੇ ਨੇ ਜਾਂ ਜਿਹੜੇ ਵੇਚਣ ਵਾਲੇ ਨੇ, ਤੇ ਉਹਨਾਂ ਦੇ ਇੱਥੇ ਹੀ ਮੌਕੇ ਤੇ ਹੀ ਅਰੈਸਟ ਕਰਾਂਗੇ।
ਸਰ, ਇਹ ਸ਼ਹਿਰਾਂ ਦੇ ਵਿੱਚ ਕੀਤੀਆਂ ਨੇ ਕਿ ਪਿੰਡਾਂ ਦੇ ਵਿੱਚ ਵੀ ਸਰਚ ਅਭਿਆਨ ਚਲਾਏ ਜਾ ਰਹੇ ਨੇ?
ਨਹੀਂ, ਪਿੰਡਾਂ ਦੇ ਵਿੱਚ ਵੀ ਜਿਹੜੇ ਪਿੰਡ ਲਿਸਟਡ ਹੈਗੇ ਨੇ, ਜਿਹੜੇ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਸੀ, ਉਸ ਦੇ ਵਿੱਚ ਵੀ ਸਾਡੀਆਂ ਟੀਮਾਂ ਜਾਂਦੀਆਂ ਨੇ, ਟੀਮਾਂ ਬਣਾਈਆਂ ਹੋਈਆਂ ਨੇ। ਸਰਚ ਆਪਰੇਸ਼ਨ ਜਿਵੇਂ ਡੇਲੀ ਸਾਡਾ ਜਿਹੜਾ ਰੂਟੀਨ ਦਾ ਕੰਮ ਚੱਲ ਰਿਹਾ ਜੀ, ਸਰਚ ਆਪਰੇਸ਼ਨ ਜਾਰੀ ਤੇ ਇਸੇ ਤਰ੍ਹਾਂ ਹੀ ਜਿੰਨਾ ਚਿਰ ਨਸ਼ਾ ਮੁਕਤ ਨਹੀਂ ਹੁੰਦਾ, ਸਾਡੇ ਇਹ ਆਪਰੇਸ਼ਨ, ਸਰਚ ਆਪਰੇਸ਼ਨ ਜਾਰੀ ਰਹਿਣਗੇ।
ਸਰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਅਸੀਂ ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦੇ, ਜਿਹੜੇ ਹੁਣ ਕੁਝ ਅ, ਨਸ਼ੇ ਤੇ ਬੱਚੇ ਲੱਗ ਚੁੱਕੇ ਨੇ, ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅਪੀਲ ਕਰਾਂਗੇ ਵੀ ਇਹਨਾਂ ਨੂੰ ਜਿਹੜੇ ਸਰਕਾਰੀ ਅ, ਨਸ਼ਾ ਛਡਾਊ ਕੇਂਦਰ ਨੇ, ਉੱਥੇ ਇਹਨਾਂ ਨੂੰ ਦਾਖਲ ਕਰਾਇਆ ਜਾਏ ਤਾਂ ਕਿ ਇਹਨਾਂ ਦਾ ਪ੍ਰੋਪਰ ਉੱਥੇ ਟਰੀਟਮੈਂਟ ਹੋਏ, ਸਾਈਕੈਟ੍ਰਿਸਟ ਤੋਂ ਇਹਨਾਂ ਦਾ ਇਲਾਜ ਕਰਾਇਆ ਜਾਏ, ਕਿਉਂਕਿ ਇਹ ਕੋਈ ਨਸ਼ਾ ਇੱਕ ਅ, ਨਸ਼ਾ ਨਹੀਂ, ਇਹ ਪੇਸ਼ੈਂਟ, ਇਹ ਮਰੀਜ਼ ਨੇ। ਅਸੀਂ ਇਹਨਾਂ ਨੂੰ ਮਰੀਜ਼ ਕਹਾਂਗੇ ਕਿਉਂਕਿ ਇਹ ਇਹ ਮਰੀਜ਼ ਬਣ ਚੁੱਕੇ ਨੇ। ਉਹਨਾਂ ਦਾ ਇਲਾਜ ਇੱਕ ਮੈਡੀਕਲ ਤੇ ਜਾ ਕੇ ਹੀ, ਸਟੇਜ ਤੇ ਜਾ ਕੇ ਹੀ ਉਹਨਾਂ ਨੂੰ ਫ੍ਰੀ ਕੀਤਾ ਜਾ ਸਕਦਾ, ਨਸ਼ਾ ਮੁਕਤ ਕੀਤਾ ਜਾ ਸਕਦਾ।
ਸਰ, ਕੁਝ ਨਸ਼ੇ ਦੇ ਸੌਦਾਗਰ ਵੀ ਪੁਲਿਸ ਦੀ ਗ੍ਰਿਫਤ ਤੋਂ ਅਜੇ ਵੀ ਬਾਹਰ ਰਹਿ ਗਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜਿਹੜੇ ਇਸ ਟਾਈਮ ਸਾਡੇ ਜਿਹੜੇ ਆਪਰੇਸ਼ਨਾਂ ਦੇ ਵਿੱਚ ਜਾਂ ਜਿਹੜੀ ਸਰਚ ਕਰਦੇ ਪਏ ਜਾਂ ਇਹ ਅਲਰਟ ਹੋਏ ਹੋਏ ਨੇ, ਭੱਜੇ ਹੋਏ ਨੇ, ਅ, ਆਪਦਾ ਇਲਾਕਾ, ਆਪਦਾ ਏਰੀਆ ਛੱਡ ਕੇ ਭੱਜੇ ਹੋਏ ਨੇ, ਤੇ ਇਹਨਾਂ ਨੂੰ ਛੇਤੀ ਗ੍ਰਿਫਤਾਰ ਕਰ ਲਾਂਗੇ ਅਸੀਂ। ਇਸ ਨੂੰ ਅ, ਦੁਬਾਰਾ ਇਹ ਚੀਜ਼ ਨਹੀਂ ਸ਼ੁਰੂ ਹੋਣ ਦਾਂਗੇ।